ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਕਣਕ ਦੀ ਵਾਢੀ ਦਾ ਕੰਮ ਜਿਹੜਾ ਪੂਰੇ ਜ਼ੋਰਾਂ ਸ਼ੋਰਾਂ ਦੇ ਉੱਤੇ ਚੱਲੀ ਜਾਂਦਾ ਹੈ ਤੇ ਬਹੁਤ ਥੋੜੇ ਦਿਨਾਂ ਦੇ ਅੰਦਰ ਬਾਕੀ ਜਿਹੜਾ ਰਹਿੰਦਾ ਏਰੀਆ ਹੈ ਉਹ ਵੀ ਵੱਢਿਆ ਜਾਣਾ ਹੈ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਇਸ ਸਾਲ ਆਪਾਂ ਨੂੰ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਦਾ ਬੀ ਸਾਂਭ ਲੈਣਾ ਚਾਹੀਦਾ ਹੈ। ਜਿੱਥੋਂ ਵੀ ਤੁਹਾਨੂੰ ਇਹਨਾਂ ਵੈਰਾਈਟੀਆਂ ਦਾ ਬੀ ਮਿਲਦਾ ਹੈ, ਤੁਹਾਡੇ ਕਿਸੇ ਯਾਰ ਦੋਸਤ ਨੇ ਲਾਈ ਏ, ਕਿਸੇ ਰਿਸ਼ਤੇਦਾਰ ਨੇ ਵੈਰਾਈਟੀ ਲਾਈ ਏ, ਤਾਂ ਉਹਦੇ ਕੋਲੋਂ ਬੀ ਲੈ ਕੇ ਰੱਖ ਲਓ। ਆਉਣ ਵਾਲੇ ਸਾਲ ਤੁਹਾਨੂੰ ਇਹਨਾਂ ਵੈਰਾਈਟੀਆਂ ਦਾ ਬੀ ਬਲੈਕ ਦੇ ਵਿੱਚ ਵੀ ਨਹੀਂ ਮਿਲਣਾ, ਇੰਨੀ ਕੁ ਜ਼ਿਆਦਾ ਮੰਗ ਇਹਨਾਂ ਵੈਰਾਈਟੀਆਂ ਦੀ ਵੱਧ ਜਾਣੀ ਹੈ, ਕਿਉਂਕਿ ਇਸ ਸਾਲ ਇਹ ਜਿਹੜੀਆਂ ਵੈਰਾਈਟੀਆਂ ਨੇ ਇਹਨਾਂ ਨੇ ਝਾੜ ਹੀ ਇੰਨੇ ਜ਼ਿਆਦੇ ਵਧੀਆ ਦਿੱਤੇ ਨੇ। ਸੋ ਕਿਹੜੀਆਂ-ਕਿਹੜੀਆਂ ਨੇ ਵੈਰਾਈਟੀਆਂ ਮੈਂ ਬਿਲਕੁਲ ਡਿਟੇਲ ਦੇ ਵਿੱਚ ਤੁਹਾਨੂੰ ਦੱਸਦਾ। ਜੇਕਰ ਚੈਨਲ ਆਪਣੇ ਨੂੰ ਹਾਲੇ ਤੱਕ ਵੀ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ। ਦੋਸਤੋ, ਵੈਸੇ ਤਾਂ 187 ਜਿਹੜੀ ਹੈ ਜਾਂ 222 ਜਿਹੜੀ ਹੈ, ਇਹਨਾਂ ਵੈਰਾਈਟੀਆਂ ਨੇ ਵੀ ਆਪਾਂ ਨੂੰ ਵਧੀਆ ਪਰਫਾਰਮ ਕਰਕੇ ਦਿੱਤਾ ਹੈ, ਪਰ ਆਉਣ ਵਾਲੇ ਸਾਲ ਦੇ ਵਿੱਚ ਦੋ ਵੈਰਾਈਟੀਆਂ ਦੀ ਮੰਗ ਸਭ ਤੋਂ ਜ਼ਿਆਦਾ ਵਧਣ ਵਾਲੀ ਹੈ। ਮਾਝੇ ਏਰੀਏ ਦੇ ਵਿੱਚ 303 ਵੈਰਾਈਟੀ ਤੇ ਮਾਲਵੇ, ਦੁਆਬੇ ਤੇ ਮਾਝੇ ਦੇ ਵਿੱਚ DBW 327, ਇਹ ਜਿਹੜੀਆਂ ਦੋ ਵੈਰਾਈਟੀਆਂ ਨੇ ਆਉਣ ਵਾਲੇ ਸਾਲ ਖਾਸ ਕਰਕੇ DBW 327 ਦਾ ਬੀ ਤੁਹਾਨੂੰ ਬਲੈਕ ਦੇ ਵਿੱਚ ਮਿਲੇਗਾ, ਕਿਉਂਕਿ ਇੰਨੀ ਜ਼ਿਆਦਾ ਪ੍ਰੋਡਕਸ਼ਨ ਇਹਦੀ ਇਸ ਵਾਰ ਨਹੀਂ ਗੀ ਜਿੰਨਾ ਜ਼ਿਆਦਾ ਇਹਦੀ ਮੰਗ ਆਉਣ ਵਾਲੇ ਸਾਲ ਦੇ ਵਿੱਚ ਵਧਣੀ ਏ, ਕਿਉਂਕਿ ਇਹ ਜਿਹੜੀ ਵੈਰਾਈਟੀ ਏ ਇਹਨੇ ਇਸ ਵਾਰ 29 29 ਕੁਆਂਟਲ ਇੱਕ ਕਿੱਲੇ ਦੇ ਵਿੱਚੋਂ ਝਾੜ ਦਿੱਤੇ ਆ। ਮੈਨੂੰ ਲੱਗਦਾ ਨਹੀਂਗਾ ਕਿ ਇਹਦੇ ਤੋਂ ਪਹਿਲਾਂ ਕਿਸੇ ਵੈਰਾਈਟੀ ਨੇ ਇੰਨਾ ਜ਼ਿਆਦਾ ਝਾੜ ਦਿੱਤਾ ਹੋਵੇਗਾ। DBW 303 ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਮਾਝੇ ਦੇ ਵਿੱਚੋਂ, ਮੇਰੇ ਇਲਾਕੇ ਦੇ ਵਿੱਚੋਂ ਇਹਦੀਆਂ ਰਿਪੋਰਟਾਂ ਬੜੀਆਂ ਜ਼ਿਆਦੀਆਂ ਵਧੀਆ ਨੇ। ਮਾਝੇ ਦੀ ਧਰਤੀ ਜਿਹੜੀ ਹੈ 303 ਨੂੰ ਪੂਰਾ ਮੰਨਦੀ ਏ। ਇਹਨੇ 28 28 ਕੁਆਂਟਲ, 28.5 28 ਕੁਆਂਟਲ ਤੱਕ ਝਾੜ ਮਾਝੇ ਦੇ ਵਿੱਚ ਦੇ ਕੇ ਰਿਕਾਰਡ ਬਣਾ ਦਿੱਤਾ ਹੈ। ਸੋ ਇਹ ਜਿਹੜੀਆਂ ਦੋ ਵੈਰਾਈਟੀਆਂ ਨੇ DBW 303 ਤੇ DBW 327, ਇਹਨਾਂ ਦੇ ਬੀ ਹੁਣੇ ਤੋਂ ਹੀ ਲੈ ਕੇ ਰੱਖ ਲਓ, ਸਾਂਭ ਕੇ ਰੱਖ ਲਓ ਚੰਗੀ ਤਰ੍ਹਾਂ। ਬੀਆਂ ਨੂੰ ਧੁੱਪ ਲਵਾਓ ਪਹਿਲਾਂ, 5-4 ਦਿਨ ਸੁਕਾ ਲਓ ਚੰਗੀ ਤਰ੍ਹਾਂ, ਉਹਦੇ ਤੋਂ ਬਾਅਦ ਦੇ ਵਿੱਚ ਡਰਮਾਂ ਦੇ ਵਿੱਚ ਪਾ ਕੇ ਸਾਂਭ ਲਓ ਤੇ ਬਹੁਤ ਚੰਗੇ ਰਹੋਗੇ। ਨਹੀਂ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ 303 ਦਾ ਤਾਂ ਚਲੋ ਹੋ ਸਕਦਾ ਬੀ ਆਪਾਂ ਨੂੰ ਮਿਲ ਜਾਊਗਾ, ਕਿਉਂਕਿ ਵੈਰਾਈਟੀ ਪੁਰਾਣੀ ਹੈ, ਇਹਦਾ ਬਹੁਤ ਆਤ ਬੀ ਜਿਹੜਾ ਆਪਣੇ ਕੋਲ ਹੈਗਾ ਏ, ਬਹੁਤ ਸਾਲ ਹੋ ਗਏ ਨੇ ਆਈ ਨੂੰ। ਪਰ 327 ਜਿਹੜੀ ਏ ਉਹਦਾ ਬੀ ਮਿਲਣਾ ਮੁਸ਼ਕਲ ਹੈ। ਜੇਕਰ ਸਾਂਭੀ ਜਾਂਦੀ ਏ ਤੁਹਾਡੇ ਕੋਲੋਂ ਤਾਂ ਸਾਂਭ ਲਓ, ਚੰਗੇ ਰਹੋਗੇ।